ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਹੋਰ ਸੁਣਾਓ ਸੱਜਣੋ, ਠੀਕ ਠਾਕ ਸਾਰੇ, ਚੜ੍ਹਦੀ ਕਲਾ ਚ? ਲਓ ਵੀ, ਚੱਲੀ ਜਾਂਦਾ ਕੰਮ ਆਪਣਾ। ਅੱਜ ਆਲੂਆਂ ਦਾ ਤਰੀਕ ਹੋ ਗਈ ਅੱਜ 5 ਤੇ ਫਾਈਨਲ ਮੈਚ ਸੀ ਆਪਣਾ ਟੋਟਲ। ਤੇ ਬਸ ਹੁਣ ਕੰਮ ਖਤਮ ਆਪਣਾ। ਆਹ ਆਪਾਂ ਬੀ ਰੱਖਿਆ ਜਿਹੜਾ ਗੋਲੀ ਤੇ ਬੀ ਸਾਈਜ਼ ਹੀ ਨਿਕਲਿਆ ਮਾਲ। ਜੋਤੀ ਵੈਰਾਈਟੀ ਲੱਗੀ ਆਪਣੇ ਕੋਲ। ਇਹ 3 ਕਿੱਲਿਆਂ ਦੇ ਵਿੱਚੋਂ ਆਪਣਾ 600 ਗੱਟਾ ਹੋ ਜਾਣਾ ਵਾ। ਤੇ ਬਾਕੀ ਚੱਲੇ ਹੁਣ ਬੋਰੀਆਂ ਲੈ ਕੇ, ਬੋਰੀਆਂ ਲੈ ਕੇ ਚੱਲਦੇ ਆਂ ਫਿਰ। ਭਰਦੀ ਆ ਲੇਬਰ, ਕੁਛ ਮਾਲ ਸਵੇਰੇ ਡਿੱਗਰ ਤੇ ਲੈ ਗਏ ਸੀਗੇ ਤੇ ਕੁਛ ਥੁੜਦੀਆਂ ਸੀ ਬੋਰੀਆਂ, ਹੁਣ ਲੈ ਕੇ ਚੱਲਦੇ ਆਂ ਫਿਰ। ਉਦੋਂ ਮਗਰੋਂ ਵਾਹਣ ਦੀ ਚੁਕਾਈ ਕਰਾਉਨੇ ਆ। ਤੇ ਆਪਾਂ ਆਲੂ ਜਿਹੜਾ ਵਾ ਕੱਲ੍ਹ ਵਪਾਰੀ ਨੂੰ ਦੇ ਦਿੱਤਾ ਸੀਗਾ 950 ਨੂੰ ਰੇਟ, ਕਿਉਂਕਿ 800, 850 ਟਿਕਿਆ ਸੀ ਤੇ ਇੱਥੇ ਕੀ ਕਰਦੇ ਆ ਕਰਾਉਂਦਾ। ਚਲੋ 950 ਨੂੰ ਆਪਾਂ ਦਿੱਤਾ ਆਲੂ, ਦਵਾਂਗੇ 1500 ਗੱਟਾ। ਬਾਕੀ ਚਲੋ ਰੱਖ ਲਾਂਗੇ ਥੋੜ੍ਹਾ ਘਣਾ ਸਟੋਰ ਤੋਂ, ਰਿਸਕ ਲੈ ਲਾਂਗੇ ਜਿੱਦਾਂ ਵੀ ਹੋਊਗਾ। ਉਧਰ ਮਸ਼ੀਨਾਂ ਦਾ ਕੰਮ ਚੱਲੀ ਜਾਂਦਾ। ਹੁਣ ਕੱਢੀ ਆਪਾਂ 23 ਮਾਡਲ, ਇਹਦੀ ਕਰਦੇ ਆਂ ਰਿਪੇਅਰ। ਇਹਨੂੰ ਰਿਪੇਅਰ ਕਰਕੇ ਤੇ ਸ਼ੈੱਡ 'ਚ ਹੀ ਲਾ ਦੇਣਾ ਦੁਬਾਰਾ, ਇਹ ਰਾਣੀ ਤੋਂ ਬਾਹਰ ਲੈ ਕੇ ਨਹੀਂ ਜਾਣੀ ਆਪਾਂ। ਬਾਕੀ ਸਾਰਾ ਕੰਮ ਓਕੇ ਹੋ ਗਿਆ ਜਮਾਂ। ਮੁੰਡੇ ਰੋਟੀ ਪਾਣੀ ਛਕਦੇ ਆ ਤੇ ਥ੍ਰੈਸ਼ਰ ਕੱਢਤਾ ਵਾ, ਬਾਸਕਟ ਵੀ ਕੱਢਤੀ ਆ। ਇਹ ਨੁਕਰੀ ਪਈ ਆ ਟੌਪ ਦੀ। ਬਾਕੀ ਚੰਗੇ ਵੇਲੇ ਹੀ ਆਪਾਂ ਸੰਦ ਖਰੀਦ ਲਿਆ, ਹੁਣ ਮਸ਼ੀਨਾਂ ਬਹੁਤ ਮਹਿੰਗੀਆਂ ਹੋ ਗਈਆਂ। ਹੁਣ ਤਾਂ ਸਿਰਾ ਹੋ ਗਿਆ, 28 28, 29 29 ਲੱਖ ਰੁਪਈਆ ਮੰਗੀ ਜਾਂਦੇ ਆ। ਤੇ ਆਪਾਂ 30 70 ਦੇ ਵਿੱਚ ਸੈੱਟ ਲੈ ਲਿਆ ਸੀਗਾ, ਸਣੇ ਮੱਕੀ ਵਾਲੇ ਕਟਰ। ਤੇ ਆਪਾਂ ਨੂੰ ਲਾ ਸੀ ਨੂੰ ਇੰਜਣ ਤੇ ਮਿਲ ਗਈ ਸੀ ਨਾਲੇ ਮਸ਼ੀਨ। ਵਧੀਆ ਨਜ਼ਾਰੇ ਵਾਲਾ ਕੰਮ ਰਿਹਾ। ਚਲੋ ਹੁਣ ਤਾਂ ਕਾਫੀ ਸੁਧਾਰ ਕੀਤਾ ਵਾ। ਸੀਪਾਂ ਸੂਪਾਂ ਬਹੁਤ ਟੌਪ ਦੀਆਂ ਪਈਆਂ ਹਲੇ। ਜੁਗਾੜਮੈਂਟ ਵਧੀਆ ਬਣਿਆ। ਹਾਲੈਂਡ ਦੀ ਕਰਦੇ ਕਾਪੀ। ਹਿੱਸਾ ਵੀ ਹੁਣ ਹਾਲੈਂਡ ਦਾ ਤੇ ਰੀਲ ਵੀ ਹਾਲੈਂਡ ਦੀ ਕੱਢਤੀ ਇਹਨਾਂ ਨੇ। ਚਲੋ ਚੱਲਦੇ ਆਂ ਹੁਣ ਲੈ ਕੇ ਬੋਰੀਆਂ, ਕਰਾਉਣੇ ਭਰਾਈ। ਹੈਂ? ਚੱਲਦਾ ਕੰਮ? ਲਓ ਵੀ ਮਿੱਤਰੋ, ਤਿਆਰੀ ਪੂਰੀ। ਇੱਧਰ ਸਮਾਨ ਟਕਾਤਾ, ਥ੍ਰੈਸ਼ਰ ਕੱਢਤੇ ਆ, 23 ਦਾ ਪਿਆ ਵਾ, ਨਾਲ 20 ਦਾ ਪਿਆ ਵਾ, ਤੇ ਉਹ ਸਾਹਮਣੇ ਪਿਆ ਵਾ ਦੂਜੇ ਦਾ, 22 ਦਾ ਟਕਾਉਣੇ। ਹੈਂ? ਰੋਟਾ ਕਿੰਨਾ? ਐਵੇਂ ਮਾਰੀ ਜਾਣਾ ਇਹਨਾਂ ਸਾਲਿਆ। ਪਤਾ ਨਹੀਂ, ਬਾਬੇ ਨੇ ਮੰਗਾਏ ਸੀ, ਪਤਾ ਨਹੀਂ ਪਏ ਕਿ ਨਹੀਂ। ਆਹ ਖੜੀ 22 ਮਾਡਲ।
ਕਟਰ ਦਾ ਹੋ ਗਿਆ ਕੰਮ ਓਕੇ। ਦੇਖੋ ਫੀਡਰ ਚੈਨ ਚੌਂ ਲੜੀਆਂ ਵਾਲੀ, ਐਨ ਨਜ਼ਾਰਾ ਵੱਜ ਗਿਆ, ਰੁਪਈਏ ਤਾਂ ਲੱਗ ਗਏ, ਪਰ ਚੀਜ਼ ਘੈਂਟ ਬਣ ਗਈ। ਚੱਲੀ ਜਾਂਦਾ ਕੰਮ? ਕਿੰਨਾ ਕੁ ਰਹਿ ਗਿਆ?
ਬਸ ਪੈਪ ਸਿੱਧੇ ਕਰਨੇ ਆ।
ਅੱਛਾ, ਪੈਪ ਸਿੱਧੇ ਕਰਨ ਲੱਗ ਪਏ? ਹੋ ਜਾਣਗੇ? ਹਾਂ ਹਾਂ, ਬਸ ਸਹੀ ਆ। ਇਹ ਰਾਜੂ ਨੂੰ ਸਿਖਾ ਦੇ ਹੁਣ ਸਾਰੀ ਇੱਕ ਵਾਰੀ ਰਿਪੇਅਰ ਚੰਗੀ ਤਰ੍ਹਾਂ। ਪੰਜਾਂ ਸੱਤਾਂ ਸੀਜ਼ਨਾਂ ਦੀ ਰਿਪੇਅਰ ਸਿਖਾ ਇਹਨੂੰ। ਕਰਨੀਆਂ ਪੈਣੀਆਂ ਕਿ ਨਹੀਂ? ਸਿੱਖਿਆ ਤਾਂ ਫੇਰ ਹੀ ਮਿਲਦੀ ਆ। ਲਓ ਵੀ ਸੱਜਣੋ, ਆ ਗਏ ਆਪਾਂ ਲੇਬਰ ਲੈਣ, ਪ੍ਰਵਾਸੀ ਬੰਦੇ ਲੈਣ ਆਏ ਆ ਮੰਡੀ ਦੇ ਵਿੱਚੋਂ। ਕਰਾਉਣੇ ਛਾਂਟੀ ਅੱਜ ਚੱਲਦੀ ਆਪਣੇ, ਕਰਾਉਣੇ ਗੱਡੀ ਲੋਡ, ਨਾਲੇ ਮਾਲ ਜਿਹੜਾ ਵੇਚਿਆ ਆਪਾਂ, ਛੱਤੀਸਗੜ੍ਹ ਜਾਂਦੀਆਂ ਗੱਡੀਆਂ। ਛੱਤੀਸਗੜ੍ਹ ਜਾਊਗਾ ਮਾਲ। ਅੱਗੇ ਆਪਣੇ ਮਿੱਤਰ ਦੇ ਗੱਡੀ ਭਰੀ ਉਹਨਾਂ ਨੇ, ਅੱਜ ਆਪਾਂ ਵੀ ਇੱਕ ਲੋਡ ਕਰਾਉਣੇ ਆ। ਚੱਲਦੇ ਆ ਲੇਬਰ ਲੈ ਕੇ। ਹੋਈ ਜਾਂਦਾ ਜੀ ਮਾਲ ਰੈਡੀ, ਕਰਾ ਕੇ ਲੋਡ ਦੋ ਕੁ ਦਿਨਾਂ ਦੇ ਵਿੱਚ, ਤੇ ਫਿਰ ਚੱਲਦੇ ਆਂ ਆਪਾਂ ਮਸ਼ੀਨਾਂ ਲੈ ਕੇ, ਕੰਮ ਹੋ ਜਾਣਾ ਖਤਮ। ਇਹ ਪਰਲੀ ਢੇਰੀ ਆਪਣੀ ਬੀਜ ਦੀ ਰੱਖੀ, 800-900 ਗੱਟਾ ਹੋਣਾ, 700-800। ਇਹ ਬੀਜ ਰੱਖਾਂਗੇ ਗਾਂਹ, ਫਿਰ ਥੋੜ੍ਹਾ ਜਿਹਾ ਵਧਾਵਾਂਗੇ। ਐਤਕੀਂ 12 ਖੱਤੇ ਸੀਗੇ, ਫਿਰ ਗਾਂਹ ਵਧਾ ਦਿਆਂਗੇ ਕੰਮ ਹੌਲੀ ਹੌਲੀ। ਚਲੋ ਜਾਚ ਆਈ ਜਾਂਦੀ ਆ। ਬਾਕੀ ਵਧੀਆ ਰੇਟ ਲੱਗ ਗਿਆ ਬਾਬੇ ਦੀ ਕਿਰਪਾ ਨਾਲ, ਠੀਕ ਹੈ, ਚਲੋ ਟਾਈਮ ਪਾਸ ਹੋ ਜਾਊਗਾ ਵਧੀਆ। ਲਓ ਵੀ ਮਿੱਤਰੋ, ਚੱਲੀ ਜਾਂਦਾ ਕੰਮ ਜ਼ੋਰਾਂ ਤੇ, ਤੇ ਲੱਕੀ ਫੋਰਮੈਨ ਨੇ ਮਾਰਤਾ ਪਲੇਟ ਨੂੰ ਡੀਜ਼ਲ। ਮਾਰਤਾ ਰੱਖਿਆ ਡੀਜ਼ਲ ਬਈ? ਇੱਧਰ ਐਂ ਡੀਜ਼ਲ ਡੂਜ਼ਲ ਮਾਰ ਕੇ ਐਂ ਚਮਕਾਤਾ, ਸੁਰਖੀ ਪਾਊਡਰ ਪੂਰੀ ਲਾਉਂਦਾ ਐਂ ਤਾਂ ਗੱਲ। ਨਜ਼ਾਰਾ ਬੰਨ੍ਹਦਾ ਪੂਰਾ ਕੇ।
ਕੀ ਕੰਮ ਆ।
ਇੱਧਰ ਆ ਗਿਆ ਵੈਲਡਿੰਗ ਵਾਲਾ, ਮੌਕੇ ਤੇ ਸੱਦਿਆ, ਹਫ਼ਤਾ ਹੀ ਹੋ ਗਿਆ ਉਹਨੂੰ ਲਾਰੇ ਲਾਉਂਦੇ ਨੂੰ। ਮਾੜੇ ਮੋਟੇ ਟਾਂਕੇ ਟੂੰਕੇ ਇਹ ਆਉਂਦਾ ਹੀ ਨਹੀਂ ਭਰਾਵਾ। ਅੱਜ ਵੀ ਪਿੱਛੋਂ ਆਇਆ ਤਾਂ ਚਾਹ ਤੇ ਬਹਿ ਗਿਆ ਆ ਕੇ। ਲੱਗੇ ਆ ਚੈਨ ਪਾਉਣ, ਹੈਵੀ ਡਿਊਟੀ ਲਾਉਣੇ। ਇਹਦੇ ਮੂਹਰੇ ਜਿਹੜੀ ਫਾਈਬਰ ਲੱਗੀ ਹੁੰਦੀ ਤੇ ਇਹਦੇ ਮੂਹਰੇ ਵੀ ਲਾਉਣੇ ਆ, 22 ਦੇ ਵੀ, 21 ਦੇ ਵੀ, ਤੇ 22 ਦੇ ਤੇ 23 ਦੇ ਤੇ ਲੱਗੀ ਹੋਈ ਆ, 20 ਦੇ ਵੀ ਲਾਉਣੇ ਆ। ਕਾਫੀ ਟਾਈਮ ਦੀ ਲਾਹ ਕੇ ਰੱਖੀ ਸੀਗੀ, ਮੈਂ ਕਿਹਾ ਵੀ ਮੁੰਡਿਆਂ ਨੂੰ ਇਹਨੂੰ ਵੀ ਫਿੱਟ ਕਰੋ, ਚੀਜ਼ ਚਲੋ ਸੋਹਣੀ ਲੱਗਦੀ ਆ ਲੱਗੀ ਹੋਈ, ਨਾਲੇ ਸਾਂਭੀ ਜਾਂਦੀ ਆ।
ਬਾਕੀ ਚੱਲੀ ਜਾਂਦਾ ਕੰਮ ਆਲੂਆਂ ਦਾ ਵੀ, ਬਸ ਨਿਬੇੜ ਕੇ ਮਿੰਟੋ ਮਿੰਟ ਹੀ ਦੋ ਤਿੰਨਾਂ ਦਿਨਾਂ 'ਚ ਸਾਰਾ ਕੰਮ ਓਕੇ ਕਰਕੇ ਤੇ ਆ ਕੱਢਦੇ ਆ ਦੋਨੇ ਰਾਣੀਆਂ ਬਾਹਰ ਨੂੰ, ਚੱਲਦੇ ਆ ਲੈ ਕੇ। ਐਮਪੀ ਦੇ ਵਿੱਚ ਤਾਂ ਆਪਾਂ ਇਸ ਵਾਰ ਗਏ ਨਹੀਂ। ਬਾਕੀ ਚਲੋ ਫੋਨ ਤਾਂ ਬਹੁਤ ਏਜੰਟ ਦਾ ਆਈ ਜਾਂਦਾ, ਐਮਪੀ ਦੇ ਵਿੱਚ ਮਸ਼ੀਨ ਵੀ ਘਟ ਗਈ ਆ, ਪਤਾ ਨਹੀਂ ਮਸ਼ੀਨਾਂ ਕਿੱਧਰ ਚਲੇ ਗਈਆਂ। ਤੇ ਫੋਨ ਬਹੁਤ ਲਾਈ ਜਾਂਦਾ, ਪਰ ਆਪਾਂ ਉਸ ਬੰਦੇ ਕੋਲ ਜਾਣਾ ਨਹੀਂ। ਥੋੜ੍ਹਾ ਜਿਹਾ ਪਿਛਲੇ ਸੀਜ਼ਨ ਹੀ ਆਪਣੀ ਤੜਫੜ ਹੋ ਗਈ ਸੀ ਬੰਦੇ ਨਾਲ। ਇਸ ਵਾਰ ਆਪਾਂ ਉੱਧਰ ਨਹੀਂ ਜਾ ਰਹੇ, ਆਪਾਂ ਰਾਜਸਥਾਨ ਦਾ ਜਾਂ ਜਿੱਥੇ ਵੀ ਜਾਣੀ ਸੂਤ ਲੱਗ ਗਿਆ, ਜੇ ਰਾਜਸਥਾਨ ਜਾਵਾਂਗੇ। ਹੁਣ ਟ੍ਰੇਨ ਦੇ ਵਿੱਚ ਜਾ ਕੇ ਦੇਖ ਕੇ ਆਉਣੇ ਆ। ਉੱਦਾਂ 6 ਤਰੀਕ ਨੂੰ ਜਾਣਾ ਸੀ, ਬਾਕੀ ਆ ਫਿਰ ਆਲੂਆਂ ਦੀ ਭਰਾਈ ਦਾ ਕਰਕੇ ਸੌਦਾ ਹੋ ਗਿਆ, ਫਿਰ ਥੋੜ੍ਹਾ ਹੁਣ ਲੇਟ ਚੱਲਦੇ ਆ ਆਪਾਂ, ਕਿਉਂਕਿ ਰਾਜਸਥਾਨ ਦਾ ਏਰੀਆ ਤਾਂ 20 ਦੇ ਲਗਭਗ ਹੀ ਚੱਲਦਾ ਹੁੰਦਾ। ਤੇ ਚੱਲਦੇ ਆ ਫਿਰ ਆਪਾਂ, ਨਾਲੇ ਏਰੀਆ ਦੇਖਾਂਗੇ ਤੇ ਨਾਲੇ ਵੀਡੀਓ ਤੁਹਾਨੂੰ ਦਿਖਾਵਾਂਗੇ ਏਰੀਆ ਵੀ ਕਿੰਨਾ ਕੁ ਰੈਡੀ ਹੋ ਗਿਆ। ਤੇ ਉੱਧਰਲਾ ਆਪਣਾ ਪਲਾਨ ਕਰਤਾ ਆਪਾਂ ਕੈਂਸਲ ਐਮਪੀ ਵਾਲਾ। ਮਸ਼ੀਨ ਦੀ ਤਾਂ ਬਹੁਤ ਮੰਗ ਆ, ਤਾਂ ਪਰ ਨਹੀਂ, ਆਪਾਂ ਲੈ ਕੇ ਨਹੀਂ ਜਾਣਾ। ਤੇ ਬਾਕੀ ਵੀਡੀਓ ਨਾਲ ਬਣੇ ਰਹੋ, ਦਿਖਾਉਂਦੇ ਤੁਹਾਨੂੰ ਅੱਗੇ ਵੀ ਕੰਮਕਾਰ ਕਿੱਦਾਂ ਚੱਲਦਾ। ਇੱਧਰ ਖੜਾ ਝੋਟਾ, ਮੱਕੀ ਰਹਿ ਗਈ ਆਪਣੇ ਤਿੰਨ ਖੇਤ ਬਿਜਾਉਣ ਵਾਲੇ, ਅੱਜ ਉਹ ਵੀ ਬਿਜਾ ਦਿਆਂਗੇ। ਬਾਕੀ ਕੰਮ ਓਕੇ ਆ। ਲਓ ਵੀ ਸੱਜਣੋ, ਕੰਮ ਚੱਲੀ ਜਾਂਦਾ ਛਾਂਟੀ ਦਾ ਤੇ ਆਪਾਂ ਲੱਗੇ ਸੀ ਮੂਹਰੇ ਸਟਿੱਪਣੀ ਟੰਗਣ ਵਾਸਤੇ ਫਰੇਮ ਬਣਾਉਣ। ਲੋਹਾ ਵਾਧੂ ਘਾਟੂ ਆਪਣੇ ਕੋਲ ਕਾਫੀ ਐਂਗਲ ਉਂਗਲ ਪਏ ਸੀ ਤੇ ਆਪਾਂ ਉਹਦੇ ਲੋਹੇ ਦਾ ਹੀ ਫਿਰ ਸ਼ਾਫਟ ਸ਼ੂਫਟ ਜਿਹੜੀ ਟੁੱਟੀ ਟੱਟੀ ਸੀਗੀ ਵਿੱਚ ਪਾ ਕੇ ਸਟਿੱਪਣੀ ਰੱਖਣ ਲਈ ਬਣਾਉਣਾ ਜੁਗਾੜ। ਵੀਡੀਓ ਨੂੰ ਕਰਿਓ ਸ਼ੇਅਰ, ਦਿਖਾਉਣੇ ਤੁਹਾਨੂੰ ਜੁਗਾੜ ਕਿੱਦਾਂ ਬਣਦਾ ਤੇ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਸਹੀ ਬਣਿਆ ਜੁਗਾੜ। ਵੀ ਆਪਣੇ ਕੋਲ ਲੋਹਾ ਪਿਆ ਸੀ, ਚਲੋ ਆਪਾਂ ਮਿਸਤਰੀ ਕੋਲ ਜਾਵਾਂਗੇ ਤਾਂ 5-7 ਹਜ਼ਾਰ ਅਗਲਾ ਲੈਂਦਾ ਹੀ ਆ। ਚਲੋ ਆਪਾਂ ਕਰਦੇ ਹਾਂ ਜੁਗਾੜ ਸੈੱਟ, ਕਿੱਦਾਂ ਦਾ ਬਣਦਾ ਜੁਗਾੜ, ਆਓ ਦਿਖਾਈਏ ਤੁਹਾਨੂੰ ਵੀਡੀਓ ਦੇ ਵਿੱਚ।
ਲੋ ਵੀ ਮਿੱਤਰੋ, ਕਰਤਾ ਕੰਮ ਰੈਡੀ। ਕਰੋ ਚੈੱਕ, ਵਿਚਾਲੇ ਪਾਤੀ ਆ ਬਾਈ ਸ਼ਾਫਟ ਤੇ ਇੱਧਰ ਪਾ ਕੇ ਆਪਾਂ ਚੈਨਲ ਕਰਤਾ ਜੁਗਾੜ ਫਿੱਟ ਸਟਿੱਪਣੀ ਵਾਲਾ। ਉਹ ਸਾਹਮਣੇ ਆਪਣੀ ਸਟਿੱਪਣੀ ਪਈ ਆ ਰਿਮ ਸਮੇਤ। ਇਹ ਤਾਂ ਆਪਾਂ ਚਲੋ ਵੈਸੇ ਰੱਖ ਕੇ ਦੇਖਿਆ ਟਾਇਰ ਕਿੱਦਾਂ ਫਿੱਟ ਆਉਂਦਾ। ਬਾਕੀ ਵਧੀਆ ਜੁਗਾੜ ਬਣ ਗਿਆ, ਕਰੋ ਚੈੱਕ।